ਦੋਸਤੋ, ਅੱਜ ਮੂਵੀ ਲੱਗ ਚੁੱਕੀ ਆ shonkisardar। Star cast babbumaan, Guru Randhawa ਤੇ ਗੁੱਗੂ ਗਿੱਲ। ਫਿਲਮ ਦਾ ਕਰਾਂਗੇ review shonkisardar ਦਾ, ਤੇ ਵੀਡੀਓ ਨਾਲ ਬਣੇ ਰਹੋ, ਸਾਡੇ ਚੈਨਲ ਨੂੰ sabcribe ਕਰ ਦਿਓ। ਚਲੋ ਸ਼ੁਰੂ ਕਰਦੇ ਹਾਂ review shonkisardar। ਦੋਸਤੋ, ਮੈਂ ਸਟੋਰੀ ਦੀ ਗੱਲ ਨਹੀਂ ਕਰੂੰਗਾ, ਉਹ ਤੁਸੀਂ ਫਿਲਮ ਦੇਖ ਕੇ ਤੁਹਾਨੂੰ ਪਤਾ ਲੱਗੂਗਾ। ਮੈਂ ਸਿਰਫ ਕਿਰਦਾਰਾਂ ਦੀ ਗੱਲ ਕਰੂੰਗਾ, ਮੈਂ ਸਕਰੀਨ ਪਲੇ ਦੀ ਗੱਲ ਕਰੂੰਗਾ, ਮੈਂ ਡਾਇਰੈਕਸ਼ਨ ਦੀ ਗੱਲ ਕਰੂੰਗਾ। ਫਿਲਮ ਦਾ ਜਿਹੜਾ ਸਕਰੀਨ ਪਲੇ ਆ, ਉਹ ਇੰਟਰਵਲ ਤੋਂ ਬਾਅਦ ਬੜਾ ਸਲੋ ਚੱਲਦਾ ਆ ਤੇ ਇੰਟਰਵਲ ਤੋਂ ਪਹਿਲਾਂ ਥੋੜ੍ਹਾ ਠੀਕ ਚੱਲਦਾ ਆ। ਫੈਮਿਲੀ ਸਟੋਰੀ, ਫੈਮਿਲੀ ਡਰਾਮਾ, ਤੁਹਾਨੂੰ ਦੇਖਣ ਨੂੰ, ਫਿਲਮ ਦੇਖ ਕੇ ਤੁਹਾਨੂੰ ਵਧੀਆ ਲੱਗਦਾ ਵੀ ਹਾਂ ਵੀ ਚਲੋ ਇੱਕ ਫੈਮਿਲੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਜਿਵੇਂ ਆਮ ਘਰਾਂ ਦੇ ਵਿੱਚ ਸਕੇ ਭਰਾ ਜਾਂ ਚਾਚੇ ਤਾਇਆਂ ਵਿੱਚ ਥੋੜ੍ਹਾ ਝਗੜੇ ਵਗੈਰਾ ਹੋ ਜਾਂਦੇ ਨੇ ਜ਼ਮੀਨਾਂ ਪਿੱਛੇ, ਉਸ ਵਿੱਚ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਵੀ ਕਿੱਦਾਂ ਅਸੀਂ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖ ਸਕਦੇ ਹਾਂ, ਕਿੱਦਾਂ ਮਤਲਬ ਵੀ ਅਸੀਂ ਏਕੇ ਵਿੱਚ ਰਹਿ ਸਕਦੇ ਹਾਂ, ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਅਤੇ ਫਿਲਮ ਦੇ ਵਿੱਚ ਜਿਹੜਾ ਮੇਨ ਕਿਰਦਾਰ ਆ babbumaan, Shamsher Singh Brar, ਅਤੇ ਉਹ ਆਪਣੇ ਰੋਲ ਤੋਂ ਵੀ ਥੋੜ੍ਹਾ ਬਹੁਤਾ ਵੀ ਇੱਧਰ ਉੱਧਰ ਬਾਹਰ ਨਹੀਂ ਗਏ, ਜਿੰਨਾ ਕੁ ਵੀ ਉਹਨਾਂ ਨੇ ਰੋਲ ਕੀਤਾ ਵਧੀਆ ਕੀਤਾ ਆ। ਉਦੋਂ ਬਾਅਦ ਮਤਲਬ ਵੀ ਐਕਟਿੰਗ ਬੱਬੂ ਬਾਈ ਦੀ ਪਹਿਲਾਂ ਵਾਲੀ ਮੂਵੀ ਨਾਲੋਂ ਬੜੀ ਸੁਧਾਰ ਆ। ਜਿੱਦਾਂ ਤੁਸੀਂ ਸੁੱਚਾ ਸੂਰਮਾ ਦੇਖੀ ਹੋਣੀ, ਸੁੱਚਾ ਸੂਰਮੇ ਵਿੱਚ ਬਹੁਤ ਵਧੀਆ ਐਕਟਿੰਗ ਕੀਤੀ ਸੀ ਬਾਈ ਨੇ। ਉਦੋਂ ਪਹਿਲਾਂ ਜਿਹੜੀ ਮੂਵੀ ਆਈ ਸੀ, ਜਿਵੇਂ ਹਿਟਲਰ ਆਈ ਸੀ, ਰੱਬ ਨੇ ਬਣਾਈ ਜੋੜੀ ਆਈ ਸੀ ਅਤੇ ਆਪਣੀ ਬੰਜਾਰਾ ਆਈ ਸੀ, ਉਹਦੇ ਵਿੱਚ ਬੱਬੂ ਬਾਈ ਆਪ ਮੰਨ ਰਿਹਾ ਵੀ ਉਹ ਗਲਤੀ ਸੀ, ਉਹ ਫਿਲਮਾਂ ਨਹੀਂ ਕਰਨੀਆਂ ਚਾਹੀਦੀਆਂ ਸੀ। ਚਲੋ ਖੈਰ, ਸੁੱਚਾ ਸੂਰਮਾ ਉਹਦੇ ਵਿੱਚ ਐਕਟਿੰਗ ਬਹੁਤ ਵਧੀਆ ਸੀ ਅਤੇ ਹੁਣ ਫੇਰ ਬਾਈ ਦੀ ਐਕਟਿੰਗ ਇਸ ਮੂਵੀ ਵਿੱਚ ਬਹੁਤ ਵਧੀਆ ਆ। ਉਦੋਂ ਬਾਅਦ ਗੁਰੂ ਰੰਧਾਵਾ, ਕਰਨ ਸਿੰਘ ਬਰਾੜ ਦਾ ਜਿਨ੍ਹਾਂ ਨੇ ਰੋਲ ਕੀਤਾ, ਗੁਰੂ ਰੰਧਾਵਾ ਦੀ ਫਿਲਮ ਆਈ ਸੀਗੀ ਸ਼ਾਹਕੋਟ। ਸ਼ਾਹਕੋਟ ਦੇ ਵਿੱਚ ਵੀ ਉਹਨਾਂ ਨੇ ਜੋ ਐਕਟਿੰਗ ਕੀਤੀ ਸੀ, ਉਸ ਤੋਂ ਬੈਟਰ ਐਕਟ ਕੀਤੀ ਆ ਇਹਦੇ ਵਿੱਚ। shonkisardar ਦੇ ਵਿੱਚ ਗੁਰੂ ਰੰਧਾਵਾ ਨੇ ਬਹੁਤ ਵਧੀਆ ਐਕਟਿੰਗ ਕੀਤੀ ਆ। ਤੀਜਾ ਰੋਲ ਆ ਗਿਆ ਜੀ ਗੁੱਗੂ ਗਿੱਲ ਦਾ। ਗੁੱਗੂ ਗਿੱਲ ਜਦੋਂ ਸਕਰੀਨ 'ਤੇ ਆਉਂਦੇ ਨੇ ਨਾ, ਇੱਕ ਵਾਰ ਤਾਂ ਤੁਹਾਨੂੰ ਇਹ ਲੱਗੂਗਾ ਵੀ ਫਿਲਮ ਦੇ ਵਿੱਚ ਜਿਹੜਾ ਵਿਲਨ ਦਾ ਕਿਰਦਾਰ ਆ ਉਹ ਗੁੱਗੂ ਗਿੱਲ ਭਾਜੀ ਕਰ ਰਹੇ ਨੇ, ਤੁਹਾਨੂੰ ਇਹ ਫੀਲ ਹੋਊਗਾ। ਚਲੋ ਖੈਰ, ਜਿਹਨੇ ਫਿਲਮ ਦੇਖੀ ਆ ਉਹਨਾਂ ਨੂੰ ਪਤਾ ਆ ਕਿ ਚਲੋ ਅੱਗੇ ਉਹ ਫਿਲਮ ਦੇਖ ਕੇ ਪਤਾ ਲੱਗੂਗਾ ਗੁੱਗੂ ਗਿੱਲ ਭਾਈ ਦਾ ਕੀ ਰੋਲ ਆ। ਉਹਨਾਂ ਨੇ ਐਕਟਿੰਗ ਬੜੀ ਜ਼ਬਰਦਸਤ ਕੀਤੀ ਆ ਜਿੰਨਾ ਉਹਨਾਂ ਨੂੰ ਰੋਲ ਦਿੱਤਾ ਗਿਆ। ਪਰ ਮੈਨੂੰ ਇਹ ਸੀ ਵੀ ਚਲੋ ਜਿਨ੍ਹਾਂ ਨੇ ਫਿਲਮ ਦੇਖੀ ਆ ਉਹਨਾਂ ਨੂੰ ਵੀ ਲੱਗਿਆ ਹੋਊਗਾ ਕਿ ਗੁੱਗੂ ਗਿੱਲ ਭਾਈ ਦਾ ਰੋਲ ਥੋੜ੍ਹਾ ਜਿਹਾ ਵਧਾ ਕੇ ਵਧਣਾ ਚਾਹੀਦਾ ਸੀ ਫਿਲਮ ਦੇ ਵਿੱਚ। ਨਿਮਰਤ ਕੌਰ ਆਹਲੂਵਾਲੀਆ, ਇਹਨਾਂ ਦਾ ਵੀ ਕੰਮ ਵਧੀਆ ਆ। ਇੰਟਰਵਲ ਤੱਕਰ ਸਾਰਾ ਕੁਝ ਠੀਕ ਚੱਲਦਾ ਆ। ਇੰਟਰਵਲ ਤੋਂ ਬਾਅਦ ਮੈਨੂੰ ਸਭ ਤੋਂ ਵੱਡੀ ਕਮੀ ਲੱਗੀ, ਜਿਹੜੀ ਨਿਮਰਤ ਕੌਰ ਨਾਮ ਦੀ ਕੁੜੀ ਬਾਹਰੋਂ ਆਉਂਦੀ ਆ ਆਸਟ੍ਰੇਲੀਆ ਤੋਂ, ਉਹ ਆਪਣੇ ਭਰਾ ਨੂੰ ਇੱਥੋਂ ਲੈਣ ਆਉਂਦੀ ਆ ਇੰਡੀਆ ਤੋਂ।
ਉਹ ਜਿਹੜਾ ਭਰਾ ਵਾ, ਉਹ ਭਰਾ ਨਹੀਂ ਲੱਗਦਾ ਤੇ ਉਹ ਭੈਣ ਨਹੀਂ ਲੱਗਦੀ। ਇਹ ਜਿਨ੍ਹਾਂ ਨੇ ਮੂਵੀ ਦੇਖੀ ਹੈ, ਇਹ ਉਹਨਾਂ ਨੂੰ ਵੀ ਲੱਗਿਆ ਹੋਣਾ ਵੀ ਉਹ ਕਿਰਦਾਰ ਜੁੜਦਾ ਨਹੀਂ ਪਿਆ, ਕਨੈਕਟ ਨਹੀਂ ਹੋ ਰਹੇ ਆਪਾਂ ਉਸ ਕਿਰਦਾਰ ਨਾਲ ਜਿਹੜਾ ਉਹ ਮਤਲਬ ਵੀ ਕਿਸੇ ਹਾਦਸੇ 'ਚ ਮਾਰਿਆ ਜਾਂਦਾ। ਅੱਗੇ ਸਟੋਰੀ ਚੱਲਦੀ ਹੈ, ਥੋੜ੍ਹੇ ਬਹੁਤੇ ਸਸਪੈਂਸ ਵੀ ਆਉਂਦੇ ਨੇ, ਥੋੜ੍ਹੇ ਬਹੁਤੇ ਮਤਲਬ ਵੀ ਕੁਛ ਅਲੱਗ ਡਿਫਰੈਂਟ ਕਰਨ ਦੀ ਵੀ ਕੋਸ਼ਿਸ਼ ਕੀਤੀ ਆ। ਹੁਣ ਗੱਲ ਕਰਦੇ ਹਾਂ ਵਿਲਨ ਦੀ। ਵਿਲਨ ਦਾ ਕਿਰਦਾਰ ਮੈਨੂੰ ਬਿਲਕੁਲ ਪਸੰਦ ਨਹੀਂ ਆਇਆ ਧੀਰਜ ਕੁਮਾਰ ਦਾ, ਤੇ ਕਿਤੇ ਨਾ ਕਿਤੇ ਮਤਲਬ ਵੀ ਉਹਨਾਂ ਨੂੰ ਲੈਣਾ, ਚਲੋ ਬਾਕੀ ਫਿਲਮਾਂ ਦੇ ਵਿੱਚ ਉਹਦਾ ਕੰਮ, ਉਹ ਬਾਈ ਦਾ ਕੰਮ ਵਧੀਆ ਆ, ਪਰ ਇਸ ਫਿਲਮ ਦੇ ਵਿੱਚ ਉਹ ਫੀਲ ਨਹੀਂ ਆ ਰਹੀ ਸੀ। ਇੱਦਾਂ ਲੱਗ ਰਿਹਾ ਸੀ ਉਹ ਜਸਟ ਐਕਟਿੰਗ ਨਹੀਂ ਕਰ ਰਿਹਾ, ਉਹ ਫੋਰਮੈਲਿਟੀ ਕਰ ਰਿਹਾ। ਫਿਲਮ ਕੀਤੀ ਹੈ ਬਈ, ਸੀਨ ਕੀਤਾ, ਚਲੋ ਵੀ ਪੈਕਅਪ, ਇੱਦਾਂ ਫੀਲ ਹੋ ਰਿਹਾ ਸੀ। ਫਿਲਮ ਸੋਹਣੀ ਆ, ਫੈਮਿਲੀ ਨਾਲ ਦੇਖਣ ਵਾਲੀ ਆ, ਤੁਸੀਂ ਫੈਮਿਲੀ ਨਾਲ ਦੇਖ ਸਕਦੇ ਹੋ ਫਿਲਮ। ਇਹੋ ਜਿਹੇ ਸੀਨ ਹੈਗੇ, ਇੱਕ ਅੱਧਾ ਜਿਹਾ ਸੀਨ ਹੈਗੇ ਇੱਕ ਦੋ ਜਿਹੜੇ ਤੁਸੀਂ ਕਹੋਗੇ ਇਹ ਹੋਣੀ ਨਹੀਂ ਚਾਹੀਦੀ ਸੀ। ਗਾਣਾ ਇੱਕ ਅੱਧਾ ਜੇ ਕੱਟ ਵੀ ਦਿੰਦੇ ਤਾਂ ਵੀ ਕੋਈ ਚੱਕਰ ਨਹੀਂ, ਫਿਲਮ ਥੋੜ੍ਹਾ ਜਿਹਾ ਹੋਰ ਵਧੀਆ ਹੋ ਜਾਣੀ ਸੀਗੀ। ਪਰ ਆਲ ਓਵਰ ਫਿਲਮ ਸੋਹਣੀ ਆ, ਤੁਸੀਂ ਫਿਲਮ ਵਿੱਚ ਦੇਖ ਸਕਦੇ ਹੋ, ਆਪਣੀ ਫੈਮਿਲੀ ਨਾਲ ਦੇਖ ਸਕਦੇ ਹੋ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਇਹ ਮੈਨੂੰ ਕਮੈਂਟ ਕਰਕੇ ਦੱਸੋ, ਤੇ ਫਿਲਮ ਤੁਹਾਨੂੰ ਕਿੱਦਾਂ ਲੱਗੀ shonkisardar ਇਹ ਮੈਨੂੰ ਕਮੈਂਟ ਕਰਕੇ ਦੱਸੋ। ਮੈਨੂੰ ਫਿਲਮ ਸੋਹਣੀ ਲੱਗੀ, ਪਰ ਜੇ ਮੈਂ ਸਹੀ ਮਾਇਨੇ 'ਚ ਦੇਖਾਂ, ਮੈਨੂੰ ਜਿੰਨੀ ਸੁੱਚਾ ਸੂਰਮਾ ਵਧੀਆ ਲੱਗੀ ਸੀ, ਸ਼ਾਇਦ ਉਨੀ ਪ੍ਰਭਾਵਿਤ ਨਹੀਂ ਕਰ ਸਕੀ। ਉਹਦਾ ਕਾਰਨ ਸਭ ਤੋਂ ਵੱਡਾ ਇਹ ਆ ਕਿ ਇਹਦੇ ਵਿੱਚ ਮੈਨੂੰ ਵਿਲਨ ਓਨਾ ਹੈਵੀ ਨਹੀਂ ਲੱਗਿਆ ਜਿੰਨਾ ਸੁੱਚਾ ਸੂਰਮਾ ਦੇ ਵਿੱਚ ਸੀਗਾ। ਕੁੱਕੜ ਦਾ ਰੋਲ ਕੀਤਾ ਸੀ ਜਿਹਨੇ ਮੁੰਡੇ ਨੇ, ਬਾਈ ਨੇ, ਓਨਾ ਰੋਲ ਮੈਨੂੰ ਇਹਦੇ ਵਿੱਚ ਬਾਈ ਦਾ ਨਹੀਂ ਲੱਗਿਆ ਆਪਣੇ ਧੀਰਜ ਕੁਮਾਰ ਦਾ। ਬਾਕੀ ਆਲ ਓਵਰ ਸਾਨੂੰ ਸੋਹਣੀ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।